ਅਕਾਲ ਜੀ, ਗੱਲ ਕਰਦੇ ਹਾਂ ਬਰਕਤ ਸੀਰੀਜ਼ ਦੀ। ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਵਿੱਕੀ ਪ੍ਰੀਤ ਨੂੰ ਸਮਝਾ ਰਿਹਾ ਹੈ ਕਿ ਜੋ ਕੁਝ ਤੂੰ ਸੁਣਿਆ ਹੈ, ਉਹ ਸਭ ਕੁਝ ਝੂਠ ਹੈ। ਅਸੀਂ ਤੇਰੇ ਬੂਹੇ ਥੱਲੇ ਪੈਰ ਦੇਖ ਲਏ ਸੀ, ਜਿਸ ਕਰਕੇ ਮੈਂ ਤੇ ਮੰਮੀ ਮਜ਼ਾਕ ਕਰਨ ਲੱਗ ਪਏ। ਪਰ ਪ੍ਰੀਤ ਕਹਿੰਦੀ ਹੈ, ਮਜ਼ਾਕ ਦਾ ਵੀ ਪਤਾ ਲੱਗ ਜਾਂਦਾ ਹੈ ਤੇ ਅਸਲੀਅਤ ਦਾ ਵੀ। ਤਾਂ ਫਿਰ ਵਿੱਕੀ ਉੱਥੋਂ ਚਲਾ ਜਾਂਦਾ ਹੈ ਤੇ ਪ੍ਰੀਤ ਉੱਥੇ ਸੋਚਦੀ ਹੈ ਕਿ ਮੈਂ ਮੰਮੀ ਨੂੰ ਸਭ ਕੁਝ ਫੋਨ ਲਗਾ ਕੇ ਦੱਸ ਦੇਵਾਂ। ਫਿਰ ਉਹ ਸੋਚਦੀ ਹੈ ਕਿ ਮੈਂ ਤਾਂ ਮੰਮੀ ਮੂਹਰੇ ਇਹਨਾਂ ਦੀ ਬਹੁਤ ਤਾਰੀਫ ਕੀਤੀ ਹੈ। ਇੱਧਰ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਉਹ ਬਹੁਤ ਜਿੱਦੀ ਹੈ, ਉਹ ਮੇਰੀ ਕੋਈ ਗੱਲ ਨਹੀਂ ਸੁਣ ਰਹੀ। ਤਾਂ ਵਿੱਕੀ ਦੀ ਮਾਂ ਕਹਿੰਦੀ ਹੈ ਕਿ ਤੂੰ ਕਿਵੇਂ ਨਾ ਕਿਵੇਂ ਕਰਕੇ ਉਸ ਨੂੰ ਮਨਾ ਲੈ। ਵਿੱਕੀ ਕਹਿੰਦਾ ਹੈ, ਮੇਰਾ ਤਾਂ ਦਿਲ ਕਰਦਾ ਹੈ ਉਸ ਦੇ ਚਾਰ ਲਗਾ ਦੇਵਾਂ। ਤਾਂ ਵਿੱਕੀ ਦੀ ਮਾਂ ਕਹਿੰਦੀ ਹੈ, ਇਹ ਕੰਮ ਨਾ ਕਰੀਂ। ਇੱਧਰ ਜੀਤਾ ਸੋਨੂ ਨੂੰ ਆ ਕੇ ਕਹਿੰਦੀ ਹੈ ਕਿ ਗੁਆਂਢੀਆਂ ਦੇ ਘਰੇ ਬਹੁਤ ਰੌਲਾ ਪੈ ਰਿਹਾ ਹੈ। ਸੋਨੂ ਕਹਿੰਦਾ ਹੈ, ਪ੍ਰੀਤ ਤਾਂ ਘਰੇ ਹੈ ਵੀ ਨਹੀਂ। ਤਾਂ ਜੀਤਾ ਕਹਿੰਦੀ ਹੈ, ਪਰ ਪ੍ਰੀਤ ਦੀ ਵੀ ਵਿੱਚ ਆਵਾਜ਼ ਆ ਰਹੀ ਸੀ। ਫੇਰ ਬੇਬੇ ਕਹਿੰਦੀ ਹੈ, ਜੋ ਦੂਸਰਿਆਂ ਦੇ ਘਰੇ ਲੜਾਈ ਪਵਾਉਂਦੇ ਹਨ, ਉਹਨਾਂ ਦੇ ਘਰ ਵੀ ਸੁਖੀ ਨਹੀਂ ਵਸਦੇ। ਇੱਧਰ ਵਿੱਕੀ ਤੇ ਉਸ ਦੀ ਮਾਂ ਪ੍ਰੀਤ ਕੋਲ ਜਾਂਦੇ ਹੈ ਤੇ ਉਹ ਬਹੁਤ ਗੱਲਾਂ ਕਰਦੇ ਹਨ। ਫੇਰ ਪ੍ਰੀਤ ਕਹਿੰਦੀ ਹੈ, ਮੈਨੂੰ ਤਾਂ ਅਮਰੀਕਾ ਤੋਂ ਰਿਸ਼ਤਾ ਆਇਆ ਸੀ, ਮੈਨੂੰ ਤਾਂ ਇੱਥੇ ਭੂਆ ਨੇ ਫਸਾ ਦਿੱਤਾ। ਤਾਂ ਵਿੱਕੀ ਕਹਿੰਦਾ ਹੈ, ਮੈਨੂੰ ਵੀ ਰਿਸ਼ਤਿਆਂ ਦੀ ਕੋਈ ਘਾਟ ਨਹੀਂ ਸੀ। ਤਾਂ ਵਿੱਕੀ ਦੀ ਮਾਂ ਕਹਿੰਦੀ ਹੈ, ਹੁਣ ਤੂੰ ਘਰ ਦਾ ਸਾਰਾ ਕੰਮ ਕਰਿਆ ਕਰੇਂਗੀ। ਇੱਧਰ ਪ੍ਰੀਤ ਦੀ ਮਾਂ ਆਪਣੇ ਨੂੰਹ ਪੁੱਤ ਤੇ ਬਾਪੂ ਜੀ ਨਾਲ ਲੜ ਰਹੀ ਸੀ ਕਿ ਤੁਸੀਂ ਮੇਰੀ ਧੀ ਨੂੰ ਇੱਕ ਵਾਰ ਵੀ ਫੋਨ ਲਾ ਕੇ ਉਸ ਦਾ ਹਾਲ ਚਾਲ ਨਹੀਂ ਪੁੱਛਿਆ। ਤਾਂ ਫਿਰ ਉਹ ਕਵਲ ਨੂੰ ਕਹਿੰਦੀ ਹੈ, ਤੂੰ ਤਾਂ ਉਸਦੇ ਘਰੇ ਵੀ ਨਹੀਂ ਗਿਆ। ਕਵਲ ਕਹਿੰਦਾ ਹੈ, ਉਸਨੇ ਮੈਨੂੰ ਘਰੇ ਜਾਣ ਲਈ ਕਿਹਾ ਹੀ ਨਹੀਂ। ਉਹਨਾਂ ਦੇ ਵਿੱਚ ਕਾਫੀ ਬਹਿਸ ਹੁੰਦੀ ਹੈ ਤੇ ਪ੍ਰੀਤ ਦੀ ਮਾਂ ਸੰਦੀਪ ਨੂੰ ਕਹਿੰਦੀ ਹੈ, ਤੂੰ ਹੀ ਉਸ ਨੂੰ ਘਰੋਂ ਕੱਢਿਆ ਹੈ। ਤਾਂ ਸੰਦੀਪ ਕਹਿੰਦੀ ਹੈ, ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਮੇਰੇ ਤੇ ਆ ਕੇ ਹੀ ਖਤਮ ਕਰਨੀ ਹੁੰਦੀ ਆ। ਤਾਂ ਫਿਰ ਬਾਪੂ ਕਹਿੰਦਾ ਹੈ, ਜੇ ਪ੍ਰੀਤ ਇਸ ਘਰ ਦੀ ਕੁੜੀ ਹੈ ਤਾਂ ਭੂਆ ਵੀ ਇਸ ਘਰ ਦੀ ਧੀ ਹੈ, ਪਰ ਤੂੰ ਉਸ ਨੂੰ ਕਦੇ ਵੀ ਫੋਨ ਨਹੀਂ ਲਗਾਇਆ। ਇੱਧਰ ਪ੍ਰੀਤ ਹੁਣ ਸਾਰੇ ਘਰ ਦਾ ਕੰਮ ਕਰਨ ਲੱਗ ਗਈ ਹੈ। ਅੱਗੇ ਦੇਖਦੇ ਹਾਂ ਕਿ ਪ੍ਰੀਤ ਕੀ ਕਰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।